ਲਓ ਮਿੱਤਰੋ, ਅੱਜ ਦੀ ਵੀਡੀਓ ਤੁਹਾਨੂੰ ਤਿੰਨ ਟਰੈਕਟਰ ਦਿਖਾਵਾਂਗੇ ਗਿਆਨੇ ਵਾਲੇ ਜੱਗੇ ਦੇ। ਸ਼ੁਰੂ ਆਪਾਂ ਕਰਾਂਗੇ ਅਰਜਨ ਤੋਂ। ਤੇ ਆ ਜਾ ਫਿਰ ਜੱਗੇ, ਕੀ ਹਾਲ ਚਾਲ ਹੈ?
ਬਹੁਤ ਵਧੀਆ ਢਿੱਲੋਂ ਸਾਹਿਬ।
ਓਕੇ ਦੀ ਰਿਪੋਰਟ ਹੈ ਬਾਬੇ?
ਜੀ ਆਇਆਂ ਨੂੰ, ਹਾਂਜੀ ਹਾਂਜੀ।
ਇਹਦੀ ਕੀ ਸਟੋਰੀ ਹੈ ਬਾਬੇ?
ਇਹ ਅਰਜਨ ਹੈ ਜੀ 605, 2008 ਮਾਡਲ ਹੈ ਜੀ।
ਅੱਛਾ।
ਨਾਲ ਦੇ ਟਾਇਰ ਇਹਦੇ ਆਪਾਂ ਲਾਹੇ ਹੈ। ਇਹ ਦੂਜੀ ਵਾਰ ਦੀ ਜੋੜੀ ਆਪੇ ਪਵਾਈ ਹੈ ਇਹਦੀ।
ਦੂਜੀ ਵਾਰ ਦੀ ਜੋੜੀ ਤੂੰ ਪਵਾਤੀ?
ਹਾਂਜੀ ਹਾਂਜੀ। ਹਾਂਜੀ ਹਾਂ, ਨਾਲ ਦੇ ਟਾਇਰ ਆਪਣੇ ਕੋਲ, ਸੈਂਟਰ ਗੇਅਰ ਆ ਬਾਈ।
ਠੀਕ ਹੈ।
ਇਹਦੇ ਗੇਅਰਾਂ 'ਚ ਚੂੰ ਦੀ ਆਵਾਜ਼ ਵੀ ਨਹੀਂ, ਕੱਲਾ ਖੇਤੀ ਤੇ ਚੱਲਿਆ ਹੋਇਆ ਟਰੈਕਟਰ ਆ ਬਾਈ, ਕੋਈ ਟਰਾਲੇ ਨਾਲ ਨਹੀਂ ਚੱਲਿਆ ਨਾ ਕੋਈ ਕਿਰਾਏ ਪਰ।
ਆਹ ਅਰਜਨ ਦਾ ਕਈ ਵਾਰੀ ਆਇਆ ਹੁੰਦਾ ਨਾ, ਕੋਈ ਗਾਹਕ ਹੁੰਦਾ ਵੀ ਅਰਜਨ ਯਾਰ ਚੱਲਿਆ ਹੋਊਗਾ ਆਪਣਾ ਟਰਾਲੇ ਤੇ ਹਨਾ, ਉਹਦਾ ਡਰ ਹੁੰਦਾ, ਉਹ ਹਿੱਸਾ ਹੁੱਸਾ ਤੇ ਗੇਅਰ ਦੀ ਨਾ ਦਫਾ ਜੀ ਵੱਢੀ ਜਾਂਦੀ ਨਾ।
ਹਾਂਜੀ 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 ਹਾਂਜੀ। ਇਹਦੇ ਰਿੰਬਾਂ ਤੇ ਟੱਚਿੰਗ ਕਰੀਏ ਬਾਈ, ਪਿੱਛੋਂ ਦਿਖਾ ਦੇ ਬਾਈ।
ਰਿਮ ਦਿਖਾਈ ਜਾਣੀ, ਦਿਖਾ ਦੇ।
ਸਾਰਾ ਟਰੈਕਟਰ ਨਾ ਖੇਤੀਬਾੜੀ ਤੇ ਚੱਲਿਆ ਹੋਇਆ, ਹੁੱਕ ਹੱਕ ਸਾਰਾ ਨਾਲ ਦਾ ਪਿਆ ਹੈਗਾ।
ਅੱਛਾ।
ਆ ਇੱਕ ਗਿੱਠ ਮਗਰਾੜ ਹੋਇਆ ਪਿੱਛੋਂ ਇੰਡੀਕੇਟਰਾਂ ਕੋਲੋਂ, ਬਾਕੀ ਰਿੰਬਾਂ ਤੇ ਟੱਚਿੰਗ ਹੋਈ ਆ।
ਆਹ ਦਿਸੀ ਜਾਂਦਾ ਇਹ ਵੀ ਹੋਇਆ ਹਨਾ।
ਸਾਰਾ ਜੈਨੂਅਨ ਟਰੈਕਟਰ ਆ, ਸਾਫ, ਡਬਲ ਕਲੱਚ ਹੈ, ਪਾਵਰ ਸਟੀਅਰਿੰਗ, 8 ਮਾਡਲ, ਸੈਂਟਰ ਗੇਅਰ ਵਾਲਾ।
ਮਗਰਾੜ ਹੋਇਆ, ਮਗਰਾੜ ਵੀ ਆ ਪਿਛਲਾ ਪਾਸਾ ਹੀ ਹੋਇਆ, ਇੰਨਾ ਕੁ ਹੋਇਆ, ਇੰਨਾ ਕੀ ਉਹ ਦਿੰਦਾ ਹਨਾ।
ਹਾਂਜੀ ਹਾਂਜੀ, ਆ ਇੰਨਾ ਹੋਇਆ ਹੈਗਾ। ਹਾਂਜੀ ਹਾਂਜੀ ਹਾਂਜੀ।
ਬਾਕੀ ਨੀਚੇ ਤੇ ਉੱਪਰੋਂ ਛੱਤਾਂ ਤਾਂ ਰੀਜਨਲ ਆ ਸਾਰੀਆਂ ਹਨਾ।
ਸਾਰਾ ਸਾਫ ਟਰੈਕਟਰ ਹੈ ਜੀ ਬਾਕੀ।
ਬਾਕੀ ਡਬਲ ਕਲੱਚ ਆ ਗਿਆ।
ਹਾਂਜੀ, ਪਿਛਲੇ ਟਾਇਰ ਹੈਗੇ 90 95 ਪੈਸੇ ਜੀ, ਅਗਲੇ ਟਾਇਰ ਹੈਗੇ 60 65 ਪੈਸੇ।
ਅਗਲੇ 60 65 ਪੈਸੇ।
ਪਾਵਰ ਸਟੀਅਰਿੰਗ, ਸੈਂਟਰ ਗੇਅਰ ਵਾਲਾ ਅਰਜਨ, ਸਾਰਾ ਜੈਨੂਅਨ ਸਾਫ ਟਰੈਕਟਰ।
ਡਬਲ ਕਲੱਚ, ਪੀਟੀਓ ਰਿਵਰਸ ਆ ਗਿਆ ਨਾ, Double clutch reverse, PTO, power steering.
ਹਾਂਜੀ ਹਾਂਜੀ।
Gear engine ਦਾ ਕਿਵੇਂ ਜੱਗੇ?
ਗੇਅਰ ਇੰਜਨ ਦਾ ਚੰਗਾ ਟਰੈਕਟਰ ਹੈ, ਗੇਅਰ ਦਾ ਤਾਂ ਪੂਰਾ ਫੁੱਲ ਸਾਫ, ਇੰਨਾ ਸਾਫ, ਵਧੀਆ ਵਧੀਆ ਚੰਗਾ ਟਰੈਕਟਰ ਆ ਬਾਈ।
ਇੰਜਨ ਦਾ ਰੰਗ ਪੇਂਟ ਉਹ ਤੋਂ ਬਗੈਰ ਕਿਤੇ ਹੋਰ ਹੋਇਆ ਨਹੀਂ ਹੈ।
ਨਾ ਨਾ, ਹੋਰ ਜੈਨੂਅਨ ਟਰੈਕਟਰ ਆ ਬਾਈ।
ਨੰਬਰ ਕਿੱਥੋਂ ਦਾ? ਹਰਿਆਣਾ ਪੰਜਾਬ।
ਨੰਬਰ ਹਰਿਆਣਾ, ਮਾਡਲ 2008, ਇਹਦੀ ਐਨਓਸੀ ਨਹੀਂ ਮਿਲਣੀ ਬਾਈ, ਪਾਸਿੰਗ ਟੱਪੀ ਹੋਈ ਹੈ, ਆਈਡੀ ਪ੍ਰੂਫ ਸਾਰਾ ਕੁਝ ਮਿਲੂਗਾ।
ਐਨਓਸੀ ਮਿਲਦੀ ਨਹੀਂ ਨਾ। ਬੰਦੇ ਦਾ ਜਿਹਤੋਂ ਲੈਤਾ ਹੋਇਆ।
ਹਾਂ ਜੀ ਹਾਂ, ਮੁੱਲ 3 ਲੱਖ ਤੇ 11,000 ਰੁਪਏ।
ਕਿੰਨੇ ਦਾ ਕਰ ਦੇਗਾ? 280 ਦਾ।
ਇਹਦਾ ਆਪਾਂ 275 ਦਾ ਟਰੈਕਟਰ ਦੇ ਦਾਂਗੇ।
ਉਹ ਵਾਹ ਜੱਗੇ, ਹੈ ਮੈਂ ਤਾਂ ਮੈਨੂੰ ਤਾਂ ਐ ਸੀ, ਮੈਂ ਕਿਹਾ ਕਿਤੇ ਗੁੱਸੇ ਹੋਣਾ ਮੇਰੇ ਨਾਲ।
ਹੋਰ ਨਹੀਂ ਨਹੀਂ ਨਹੀਂ, ਰੇਟ ਜਾਇਜ਼ ਹੀ ਹੁੰਦਾ ਆਪਣਾ।
25 10 35, 36,000 ਰੁਪਏ ਘਟਾਤਾ ਇਹੀ ਬਣਦਾ ਨਾ।
ਹਾਂ ਜੀ ਹਾਂ, ਹਾਂ ਜੀ।
ਹਾਂ, 36,000 ਰੁਪਏ ਘਟਾ ਕੇ ਲੈ ਜਾਓ ਜੱਗੇ ਕੋਲੋਂ। ਤੇ ਉਸ ਤੋਂ ਅੱਗੇ ਆ ਸਟੈਂਡਰਡ।
ਹਾਂਜੀ, ਇਹ ਸਟੈਂਡਰਡ 450 ਜੀ, 2010 ਮਾਡਲ ਹੈ ਜੀ। ਅਗਲੇ ਟਾਇਰ ਨਵੇਂ ਆ BKT ਦੇ, ਪਿਛਲੇ ਸੀਆਰ ਦੇ ਹੈਗੇ 60 65 ਪੈਸੇ।
ਅੱਛਾ,
ਇਹ ਆਲ ਓਰੀਜਨਲ ਟਰੈਕਟਰ ਹੈ ਜੀ, ਸੈਂਟਰ ਗੇਅਰ, ਪਾਵਰ ਸਟੀਅਰਿੰਗ, ਪਿੱਛੋਂ ਸੀਟਾਂ।
ਉਹਦਾ ਰੀਜਨਲ ਆ ਦਿਸੀ ਜਾਂਦਾ। ਡਬਲ ਕਲੱਚ।
ਹਾਂਜੀ, ਮਗਰਿਆੜ ਮਰੂੜ ਦਿਖਾ ਦੇ, ਸੀਟਾਂ ਸੂਟਾਂ ਪਿੱਛੇ ਬਈ ਕੰਪਨੀ ਦੀਆਂ ਉਵੇਂ ਪਈਆਂ ਹੋਈਆਂ, ਨਿਊ ਕਾ ਨਿਊ ਹੀ ਪੜਿਆ ਯਾਰ।
ਨਹੀਂ ਕਦੇ ਪੜੋ ਬਾਈ। ਇਹ ਡਬਲ ਕਲੱਚ ਆ ਗਿਆ, ਸਿੰਗਲ ਡਿਸਟ੍ਰੀਬਿਊਟਰ ਆ ਗਿਆ।
ਹਾਂ,
ਗੇਅਰ ਇੰਜਨ ਦਾ ਜੱਗੇ ਕਿਵੇਂ ਚੰਗਾ ਓਕੇ ਆ ਬਾਬੇ?
ਚੰਗਾ ਟਰੈਕਟਰ ਆ ਵੀ, ਟਰੈਕਟਰ ਹੀ ਨਵਾਂ ਪਿਆ, ਜਿੰਨਾ ਸੋਹਣਾ ਉਨੇ ਚੰਗਾ।
ਅੱਛਾ,
ਆਹ ਦਿਖਾ ਦੇ ਪਿੱਛੋਂ ਬਈ, ਸਾਰਾ ਖੇਤੀਬਾੜੀ ਤੇ ਚੱਲਿਆ ਹੋਇਆ ਟਰੈਕਟਰ ਹੈ।
ਦਿਖਾਈ ਜਾਂਦਾ ਉਹ ਬੰਦਾ ਕੈਮਰਾਮੈਨ ਘੈਂਟ ਆ, ਦੂਰੋਂ ਲੈਂਦਾ ਵਿਊ।
ਟਾਪ ਲਿੰਕ ਡਰਾਈਵਰ ਹਰੇਕ ਟਰੈਕਟਰ ਦੇ ਆਪਣੇ ਨਾਲ ਮਿਲੂ, ਅਸੈਸਰੀ ਫੁੱਲ ਮਿਲੂ, ਸਾਫ ਟਰੈਕਟਰ ਹੈ।
ਅੱਛਾ, ਕਿੰਨੇ ਮਾਡਲ ਦੱਸਿਆ ਸੀਗਾ?
ਇਹ 2010 ਮਾਡਲ ਹੈ ਜੀ,
ਰੇਟ ਕੀ ਦੱਸਿਆ ਸੀਗਾ?
ਰੇਟ 2,61,000 ਰੁਪਏ ਜੀ।
ਕਿੰਨੇ ਦਾ ਦੇ ਦੇਗਾ? 230 ਦਾ ਹੈ?
ਦੇ ਦੇਂਗੇ ਜੀ, ਦੇ ਦੇਂਗੇ।
ਦੇਖ ਲਈ ਕਿਤੇ ਮੇਰੇ ਮਗਰ ਲੱਗੀ ਜਾਵੇਂ।
ਨਾ ਨਾ, ਕੋਈ ਨਹੀਂ, ਦੇ ਦੇਂਗੇ, ਪਤਾ ਫੁੱਲ ਦਿਹਾੜੀ ਜੀ ਬਣ ਜੇ।
ਦਿਹਾੜੀ ਕੀ ਬਣਦੀ ਐਡੀ ਕੁ ਮੋਟੀ ਕਿ ਐਡੀ ਮੋਟੀ?
ਹਾਂਜੀ ਹਾਂ, 2,30,000 ਦਾ ਰੇਟ। ਨਹੀਂ ਬਾਈ, ਜਾਇਜ਼ ਹੀ ਬਣੂ ਇਹਦੇ ਵਿੱਚ, ਐਡਾ ਵੱਡਾ ਟਰੈਕਟਰ ਆ, 230 ਦਾ ਦੇਈਏ।
ਜੈ ਜੀ ਬਣ ਜੈ ਜੀ, ਬਹੁਤ ਘਟਾਤਾ ਯਾਰ ਰੇਟ ਹੈ ਨਾ, ਰੇਟ ਬਹੁਤ ਘਟਾਤਾ ਯਾਰ ਹਨਾ।
ਹਾਂਜੀ ਹਾਂ, ਹਾਂਜੀ ਹਾਂਜੀ।
ਤੇ ਉਸ ਤੋਂ ਅੱਗੇ
ਇਹ ਆਈ ਮਹਿੰਦਰਾ 265।
ਇਹ ਮਹਿੰਦਰਾ 265 ਟਰੈਕਟਰ ਕਿੰਨੇ ਮਾਡਲ ਹੈ ਜੱਗੇ?
ਇਹ 95 ਮਾਡਲ, ਪੰਜਾਬ ਨੰਬਰ ਹੈ।
ਟਰੈਕਟਰ ਦੀ ਖੜਨੀ ਚੈੱਕ ਕਰਿਓ ਪਹਿਲਾਂ, ਕਾਹਲੀ ਨਾ ਚੱਲ।
ਆਲ ਓਰੀਜਨਲ ਪੇ?
ਹਾਂ ਜੀ ਹਾਂ, ਸਾਰਾ ਸਮਾਨ ਦਿੱਤਾ ਪਿਆ ਜੀ, ਪੰਜਾਬ ਟਾਇਰ।
ਹੂੰ, ਜਿਵੇਂ 95 ਮਾਡਲ ਹੈ, ਟਰੈਕਟਰ ਦੀ ਖੜਨੀ ਬਹੁਤ ਸੋਹਣੀ ਚੰਗੀ ਹੈ ਹਨਾ।
ਹਾਂਜੀ ਹਾਂ,
ਤੇ ਗੇਅਰ ਇੰਜਨ ਕੰਨੀਓ ਕਿਵੇਂ ਹੈ ਜੱਗੇ?
ਗੇਅਰ ਇੰਜਨ ਦਾ ਚੰਗਾ ਟਰੈਕਟਰ ਹੈ ਵੀ, 1995 ਮਾਡਲ ਹੈ, ਪੰਜਾਬ ਦਾ ਨੰਬਰ ਹੈ।
ਹੂੰ ਹੂੰ ਹੂੰ, ਇੱਧਰ ਹੀ ਹਾਂ।
ਪਿਛਲੇ ਚੱਕੇ ਦੀ ਸੀਲ ਲੀਕ ਆ, ਆਪਾਂ ਪਹਿਲਾਂ ਦੱਸ ਦਿੰਦੇ ਹਾਂ।
ਅੱਛਾ, ਲੀਕ ਹੈ,
ਹਾਂ, ਕੋਈ ਗੱਲ ਨਹੀਂ, ਚੱਲੂਗਾ ਪਰਲੇ।
ਚੱਲ ਦਿਖਾ ਦੇ ਯਾਰ। ਹਾਂ,
ਦਿਖਾ ਦੇ, ਦਿਖਾ ਦੇ, ਸੀਲ ਲੀਕ ਹੈ ਪਿਛਲੇ ਚੱਕੇ ਦੀ।
ਪੇ ਜੂ, ਇਹ ਤਾਂ ਕੋਈ ਏਡੀ ਉਹ ਨਹੀਂ।
ਹਾਂ ਹਾਂ,
ਜੱਗਿਆ ਤੇਰੇ ਮੌਕੇ ਤੇ ਪੰਚ ਮਾਰਦਾ ਜਮਾ ਐਵੇਂ।
ਡੰਡਾ ਫੱਟੀ ਕਿੱਲੀਆਂ ਵਾਲੀ ਹੁੱਕ ਨਾਲ ਹੈ। ਬਾਕੀ ਟਰੈਕਟਰ ਸਾਰਾ ਜੈਨੂਅਨ ਹੈ, ਰਿੰਬਾਂ ਦਾ ਸਾਫ ਹੈ।
ਨੰਬਰ ਕਿੱਥੋਂ ਦਾ? ਨਾ
ਨੰਬਰ ਪੰਜਾਬ ਜੀ, PB 13 Sangrur.
95 model, 1,31,000 ਰੁਪਏ ਐਡਵਾਂਸ ਹੈ 95 ਮਾਡਲ ਦੀ।
ਮੈਂ ਇਹਨਾਂ ਨੂੰ ਚਾਹ ਪਿਆ ਹਾਂ ਜੀ ਹਾਂ,
ਟਰੈਕਟਰ ਤੇਰਾ ਜਾਣਾ ਹੈ ਜੀ ਇਹ ਅੰਮ੍ਰਿਤਸਰ, ਜੇ ਬੰਦੇ ਨੇ ਆਪਣੀ ਵੀਡੀਓ ਦੇਖ ਲਈ ਜੱਗੇ, ਅੰਮ੍ਰਿਤਸਰ ਦਾ ਬੰਦਾ ਟਰੈਕਟਰ ਤੇਰਾ ਲੈ ਜੂਗਾ,
ਹਾਂਜੀ ਹਾਂਜੀ। ਗੇਅਰ 'ਚ ਵੀ ਕੋਈ ਨਾਰਮਲ ਜੀ ਆਵਾਜ਼ ਹੀ ਹੈ ਜੀ, ਕੋਈ ਜ਼ਿਆਦਾ ਆਵਾਜ਼ ਨਹੀਂ ਜੀ।
ਜ਼ਿਆਦਾ ਲੈ ਜੂਗਾ ਬੰਦਾ, ਉਹਨੂੰ ਚਾਹੀਦਾ 265 ਇਹੋ ਜਿਹੇ ਰੇਟ ਦਾ।
ਹਾਂਜੀ ਹਾਂ, ਹਾਂਜੀ ਹਾਂਜੀ
ਤੇ ਹੁਣ ਰੇਟ ਵੀ ਉਹ ਦੇਈ ਵੀ ਜਿਹੜਾ ਬੰਦਾ ਆਪਣੀ ਵੀਡੀਓ ਦੇਖ ਲੇ। ਉਹ ਅਸਲ ਤਾਂ ਮੈਂ ਉਹਦਾ ਨੰਬਰ ਵੀ ਭਾਲੂ, ਕੱਲ ਮੈਨੂੰ ਫੋਨ ਆਇਆ ਸੀਗਾ, ਪਰ ਮੈਂ ਚਾਹੁੰਦਾ ਵੀ ਵੀਡੀਓ ਦੇਖ ਕੇ ਉਹ ਲੈ ਕੇ ਜਾਵੇ ਤੇ ਬੰਦਾ ਮੁੜੇ ਨਾ।
ਹਾਂਜੀ।
ਅੰਮ੍ਰਿਤਸਰ ਦਾ 95 ਮਾਡਲ ਹੈ, 1,31,000 ਰੁਪਏ ਐਡਵਾਂਸ ਹੈ।
ਬਾਕੀ ਆਹ ਚੀਜ਼ਾਂ ਦੇਖੋ ਬਈ, ਗਲਾਵਟ ਨਹੀਂ ਆਈ ਕਿਤੇ ਟਰੈਕਟਰ ਤੇ, ਸਫਾਈ ਦਾ ਮੁੱਲ ਹੀ ਪਿਆ।
ਵੱਡੀ ਗੱਲ ਇਹੀ ਹੁੰਦੀ ਹੈ ਨਾ। ਹੂੰ
ਬੈਟਰੀ ਬਕਸਾ ਨਾਲ ਦਾ, ਰਿਮ ਵਿਚਾਰੇ ਸਾਫ਼ ਪਏ ਆ।
ਹੂੰ, ਕਿੰਨੇ ਦੇ ਦੇਗਾ ਜੱਗੇ?
ਇਹ ਦੇ ਦੇਣੇ ਹਾਂ ਜਾਂ ਨਾ 1 ਲੱਖ ਤੇ 15,000 ਇੰਨੇ ਦੇ ਦੇਣੇ।
15 15, 1 ਲੱਖ 15।
ਡੰਡਾ ਫੱਟੀ ਕਿੱਲੀਆਂ ਵਾਲੀ ਹੁੱਕ ਨਾਲ ਆ, ਪਿੱਛੋਂ ਦਿਖਾ ਦੇ, ਪਿੱਛੋਂ ਸਾਫ਼ ਪਿਆ ਜੀ।
ਪਿੱਛੋਂ ਪਿੱਛੋਂ ਦਿਖਾ ਵੀ ਜੱਗਾ, ਪਿੱਛੋਂ ਦਿਖਾ ਕੇ ਹਟੂਗਾ ਹੁਣ।
ਕਿੱਲੀਆਂ ਵਾਲੀ ਹੁੱਕ ਆ ਗਈ ਐਡਜਸਟੇਬਲ ਬਈ, ਵਧੀਆ ਸਾਫ਼ ਪਿਆ।
ਹੂੰ, ਠੀਕ ਹੈ ਜੀ। ਇਹ ਜਾਣਾ ਹੈ ਬਾਈ ਤੇਰਾ ਟਰੈਕਟਰ ਅੰਮ੍ਰਿਤਸਰ ਜੈਸ ਨੂੰ।
ਹਾਂਜੀ ਹਾਂ, 1.15 ਦਾ ਜੈਸ ਨੂੰ ਆ ਬਾਈ, ਇਹਦੇ ਵਿੱਚ ਆਪਾਂ ਨੂੰ ਕੋਈ ਬਾਹਲੀ ਵੱਡੀ ਦਿਹਾੜੀ ਨਹੀਂ, ਟਰੈਕਟਰ 'ਚ ਕੱਟਿਆ ਹੋਇਆ ਹੈਗਾ।
ਹੂੰ, ਹੋ ਗਏ ਸਾਰੇ?
ਹਾਂਜੀ ਹਾਂ, ਨੰਬਰ 97802 ਜੀ 52958, 97802 52958।
ਨੰਬਰ ਬੋਲ ਦੇ। ਲਓ ਵੀ ਨੰਬਰ ਹੈ ਜੱਗੇ ਦਾ ਜਿਹੜਾ ਵੀਡੀਓ ਚੱਲੀ ਜਾਂਦਾ ਹੈ, ਵੀਡੀਓ ਦੱਬ ਕੇ ਸ਼ੇਅਰ ਕਰ ਦਿਓ, ਪੇਜ ਨੂੰ ਫਾਲੋ ਕਰ ਲਿਓ। ਜੱਗੇ ਧੰਨਵਾਦ।
ਧੰਨਵਾਦ। ਪਤਾ ਇਹਦਾ ਰੇਟ ਵੀ ਬਾਅਦ।